ਤਾਂ ਬੇ/ਅਦ/ਬੀ ਦੀ ਘਟਨਾ ਦੇ ਨਾਲ ਜੁੜੀ ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਿੰਡ ਦੇ ਵਿੱਚ ਪਵਿੱਤਰ ਬਾਈਬਲ ਦੀ ਬੇ/ਅਦ/ਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਮਸੀਹ ਭਾਈਚਾਰੇ ਦੇ ਵਿੱਚ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ। ਦਰਅਸਲ ਸ਼ਰਾਰਤੀ ਅਨਸਰਾਂ ਨੇ ਪਵਿੱਤਰ ਬਾਈਬਲ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਪੂਰਾ ਮਾਮਲਾ ਅੰਮ੍ਰਿਤਸਰ ਦੇ ਮਾਧੋਕੇ ਦਾ ਹੈ, ਜਿੱਥੇ ਕੁਝ ਸ਼ਰਾਰਤੀ ਅਨਸਰਾਂ ਨੇ ਪਵਿੱਤਰ ਬਾਈਬਲ ਦੀ ਬੇ/ਅਦ/ਬੀ ਕਰਨ ਦੇ ਚਲਦਿਆਂ ਅੱਗ ਦੇ ਹਵਾਲੇ ਕਰ ਦਿੱਤਾ ਤੇ ਹੁਣ ਕ੍ਰਿਸਚਨ ਭਾਈਚਾਰੇ ਦੇ ਵਿੱਚ ਲਗਾਤਾਰ ਇਨਸਾਫ ਦੀ ਮੰਗ ਉੱਠ ਰਹੀ ਹੈ। ਉਹਨਾਂ ਦੇ ਵੱਲੋਂ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਮਾਮਲੇ ਦੇ ਵਿੱਚ ਸਾਨੂੰ ਇਨਸਾਫ ਦਿੱਤਾ ਜਾਵੇ। ਉੱਥੇ ਹੀ ਕ੍ਰਿਸਚਨ ਕਮੇਟੀ ਨੇ ਵੀ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਨੇ ਮੌਕੇ ਉੱਤੇ ਪਹੁੰਚ ਕੇ ਪੂਰੀ ਘਟਨਾ ਦਾ ਜਾਇਜ਼ਾ ਲਿਆ ਹੈ। ਮੌਕੇ ਤੇ ਕੀ ਕੁਝ ਕਹਿਣਾ, ਉਹ ਜਰਾ ਸੁਣ ਲੈਂਦੇ ਹਾਂ।
ਇਕੱਠਾ ਕਰਕੇ ਖੜਿਆ, ਕੀ ਵੇਖ ਕੇ ਖੜਿਆ ਉਹਨੂੰ?
ਉਹਨੇ ਖਲੋ ਜੋ
ਉਹਨੇ ਸਾਨੂੰ ਆਉਣ ਹੀ ਨਹੀਂ ਦਿੱਤਾ।
ਉਹਨਾਂ ਉਹਨੂੰ ਫੜ ਕੇ ਲੈ ਗਏ ਜਿਹੜਾ ਜਿਹੜਾ ਮੁੰਡਾ ਸੀ।
ਖਲੋ, ਮੇਰੀ ਗੱਲ ਸੁਣ। ਉਹਨਾਂ ਨੇ ਸਾਡੇ ਘਰ ਦਾ ਸਬੂਤ ਵੇਖਿਆ ਜੇ, ਜਿੱਤੋਂ ਲੜਾਈ ਹੋਈ ਆ ਸਾਡੇ ਘਰ ਦਾ।
ਹੂੰ ਹੂੰ
ਬੇਸ਼ੱਕ ਤੁਸੀਂ ਵੀ ਫੋਟੋ ਲਾ ਕੇ ਲੈ ਆਓ ਵੀ ਸੱਚ ਕੀ ਆ ਤੇ ਝੂਠ ਕੀ ਆ।
ਸਬੂਤ ਤੁਹਾਨੂੰ ਵਿਖਾਲਨੇ ਕੰਧਾਂ।
ਉਸ ਕੰਧ ਦੇ ਉੱਤੋਂ ਇਹਨੇ ਘਰ ਆਣ ਕੇ ਮੇਰੇ ਗਲ ਪਿਆ, ਮੇਰੇ ਕੱਪੜੇ ਪਾੜੇ, ਮੇਰੀ ਨਹੁੰ ਦੇ ਪੇਟ ਵਿੱਚ ਬੌਸ ਬੇਲ ਮਾਰਿਆ ਇਹਨੇ। ਤੇ ਉਸ ਗਵਾਹੀ ਦੇ ਉਹ
ਉਹ
ਜਿਹਦੇ ਘਰ ਵਾਲੇ ਨੂੰ ਫੜ ਕੇ ਖੜਿਆ, ਉਹਦੀ ਵੀ ਗੱਲ ਸੁਣੋ।
ਜਿਨ੍ਹਾਂ ਨੇ ਵੇਖਿਆ ਨਾ, ਜਿਨ੍ਹਾਂ ਵੇਖਿਆ ਵਾ, ਉਹ ਗਵਾਹੀ ਦੇਣ ਡੇ ਆ। ਪਹਿਲਾਂ ਇਹਨਾਂ ਉਹ ਭੈਣ ਦੇ ਘਰ ਬੰਦਾ ਘੱਲਿਆ ਵੀ ਬਿਲਕੁਲ ਤੂੰ ਗਵਾਹੀ ਨਾ ਦੇ, ਪਾ
ਉਹ ਬੜਾ
ਮੰਗੇ ਮਸੀਹ ਨੂੰ
ਦਾਂਗੇ।
ਆ
ਘੱਲਿਆ,
ਮੰਗੇ ਮਸੀਹ ਨੂੰ ਘੱਲਿਆ ਉਹਦੇ ਘਰ ਡੱਕਣ ਉਹ ਗਵਾਹ ਨੂੰ।
ਇੱਕ ਦੇ ਘਰ, ਉਹਦੇ ਦੇ ਘਰ, ਇਹਨਾਂ ਪਤਾ ਵੀ ਇਹਨਾਂ ਮੰਨਣਾ ਨਹੀਂਗਾ।
ਇਹ ਨਾ ਮੰਨਣਾ ਨਹੀਂ। ਉਹਨੇ ਕਿਹਾ, ਉਹ ਭੈਣ ਨੇ ਕਿਹਾ ਵੀ ਮੈਂ ਗਵਾਹੀ ਸੱਚੀ ਦੇਣੀ ਹੈ, ਨਾ ਮੈਂ ਇਹਨਾਂ ਦੀ ਦੇਣੀ ਤੇ ਨਾ ਮੈਂ ਉਹਨਾਂ ਦੀ ਦੇਣੀ, ਮੈਂ ਸੱਚ ਦਾ ਸਾਥ ਦੇਣਾ ਵਾ। ਉਹ ਭੈਣ ਨੇ ਇਹ ਗੱਲ ਉਹਨੂੰ ਕਹੀ, ਜਿਹੜਾ ਉਹਨਾਂ ਦੇ ਘਰ ਡੱਕਣ ਵਾਸਤੇ ਘੱਲਿਆ ਨਾ ਬੰਦਾ, ਵੀ ਮੰਗਾ ਮਸੀਹ ਘੱਲਿਆ ਵੀ ਉਹਨਾਂ ਨੂੰ ਆਹ ਗਵਾਹੀ ਨਾ ਦੇ ਜਿਹੜੀ, ਮੈਂ ਝੂਠ ਨਹੀਂ ਮਾਰਨਾ, ਜੋ ਮੈਂ ਅੱਖੀ ਵੇਖਿਆ ਮੈਂ ਉਹ ਦੱਸਣਾ ਵਾ।
ਮੰਗਾ ਮਸੀਹ ਘੱਲਿਆ ਸੀ।
ਤੇ ਮੁੜ ਕੇ ਉਹਨਾਂ ਇਹਦੇ ਵੱਲ ਘੱਲ ਦਿੱਤਾ, ਕਿਉਂਕਿ ਇਹ
ਅਸੀਂ ਤੇ
ਇਹ ਜਦੋਂ ਹੁਣ ਪੁਲਿਸ ਆਈ, ਉਹਨੇ ਕੀ ਛਾਣਬੀਣ ਇੱਥੇ ਕੀਤੀ ਕੋਈ ਕਿ ਨਹੀਂ?
ਮਿਸਤਰੀ ਸੀ ਸਾਡੇ ਘਰ। ਅਸੀਂ ਇੱਥੇ ਨਹੀਂ ਹਾਂ, ਪੁਲਿਸ ਨੇ ਕੋਈ ਛਾਣਬੀਣ ਨਹੀਂ ਕੀਤੀ।
ਅਸੀਂ ਇੱਥੇ ਨਹੀਂ, ਅਸੀਂ ਚਰਚ ਗਏ, ਅਸੀਂ ਚਰਚ ਸਾਨੂੰ
ਹਾਂ,
ਉਹ ਬਸ ਭਾਚੇ ਨਾਲ ਉਹਨੂੰ ਬਹਾ ਕੇ ਤੇ ਲੈ ਗਏ ਆ।
ਟੈਲੀਫੋਨ ਆਇਆ, ਕੋਈ ਛਾਣਬੀਨ ਨਹੀਂ, ਬਹਾਨੇ ਨਾਲ ਬਾਗ ਪੁਲਿਸ ਬਹਾਨੇ ਨਾਲ ਭਾਗ ਲੈ ਗਈ ਉਹਨੂੰ।
ਇਹ ਉਹਨੇ ਪਹਿਲਾਂ ਮੁੰਡੇ ਨੂੰ ਸੱਦ
ਕੋਈ ਨਹੀਂ
ਉਹਨੂੰ ਦੱਸੋ, ਉਹਨੂੰ ਦੱਸੋ ਜਿਹਦੇ ਘਰ ਵਾਲੇ ਨੂੰ ਫੜਿਆ, ਉਹਦੀ ਗੱਲ ਸੁਣੋ ਵੀ ਉਹਨੂੰ।
ਕੇ ਬਾਹਰ ਲਿਆ। ਇਹਦੀ ਗੱਲ
ਸਾਡਾ ਮਸਲਾ ਇਹ ਆ ਕਿ ਪਹਿਲਾਂ ਇਹਨਾਂ ਨਾਲ ਲੜੇ ਸੀ ਤੇ ਉਹਨਾਂ ਦੇ ਘਰ ਮਿਸਤਰੀ ਲੱਗਾ ਸੀ ਇਹ, ਤੇ ਇਹਨਾਂ ਕਾਰਨ ਨਾ ਇਹਨਾਂ ਨੇ ਇਹ ਕਿਹਾ ਕਿ
ਗਵਾਹੀ ਸੱਚ ਦੀ ਦਿੱਤੀ ਇਹਨਾਂ
ਹਾਂਜੀ ਹਾਂਜੀ।
ਅਸੀਂ ਸੱਚ ਦੀ ਗਵਾਹੀ ਦਿੱਤੀ ਕਿਉਂਕਿ ਅਸੀਂ ਝੂਠ ਬੋਲ ਹੀ ਨਹੀਂ ਸਕਦੇ। ਤੇ ਦੂਸਰੀ ਗੱਲ ਨਾ, ਇੱਕ ਦਿਨ ਮੈਂ ਆਈ ਹਾਂ ਤੇ ਮੈਨੂੰ ਕਹਿੰਦਾ ਕਿ ਤੁਹਾਡੇ ਤੇ ਜੇ ਕੋਈ ਪੈਸੇ ਧੇਲੇ ਦੀ ਲੋੜ ਹੈ ਤੇ ਤੂੰ ਲੈ ਲਾ ਮੇਰੇ ਕੋਲ ਤੇ ਮੇਰੇ ਨਾਲ ਇਦਾਂ ਸੰਬੰਧ ਬਣਾ। ਮੈਂ ਸਿੱਧਾ ਕਿਹਾ, ਮੈਂ ਕਿਹਾ ਮੈਂ ਆਪਣੇ ਘਰ ਵਾਲੇ ਨਾਲ ਹੀ ਰਹਿਣਾ ਵਾ, ਤੇਰੇ ਨਾਲ ਤੇਰੇ ਸਗਾਤ ਜਿਹੜੀ ਨਾ ਮੈਂ ਕਿਹ ਤੋਂ ਰਵਾਂ। ਤੇ ਫਿਰ
ਕਿਹਨੇ ਕਿਹਾ ਤੁਹਾਨੂੰ ਇਹ?
ਇਹਨੇ ਕਰ
ਇੰਨੇ ਸਮੇਂ ਨੇ।
ਤੇ ਇਸ ਬਾਰੇ ਜਦੋਂ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਤੁਸੀਂ ਕੋਈ ਦਰਖਾਸਤ ਦਿੱਤੀ ਥਾਣੇ ਜਾਂ ਹੋਰ ਕਿਤੇ
ਇਹਨੇ ਪਹਿਲੋਂ।
ਨਹੀਂ, ਅਸੀਂ ਦਰਖਾਸਤ ਨਹੀਂ ਦਿੱਤੀ।
ਪੰਚਾਇਤ?
ਮੈਂ ਇਹਨੂੰ ਕਿਹਾ ਕਿ ਤੂੰ ਆਪਣੀ ਕੁੜੀ ਵਸਾ ਦੇ, ਮੈਂ ਚਲ ਜਾਂਦੀ। ਤੇ ਇੰਨੀ ਗੱਲ ਤੋਂ ਆਂਦਾ, ਫਿਰ ਇੱਕ ਦਿਨ ਮੈਨੂੰ ਕਹਿੰਦਾ ਕਿ ਪੈਸਾ ਧੇਲੇ ਦੀ ਲੋੜ ਆ ਤੇ ਤੁਸੀਂ ਲੈ ਲਿਆ ਕਰੋ, ਤੁਹਾਡਾ ਘਰ ਕਿੱਦਾਂ ਦਾ ਵਾ? ਮੈਂ ਕਿਹਾ ਜਿੱਦਾਂ ਦਾ ਮਰਜ਼ੀ, ਮੈਂ ਤੇ ਸਹੀ ਰਹਿਣ ਦੀ ਨਾ।
ਅੱਜ ਕੀ ਮਸਲਾ ਹੋਇਆ ਜਿਹੜਾ ਅੱਜ?
ਅੱਜ ਇਹ ਮਸਲਾ ਹੋਇਆ ਕਿ ਇਸੇ ਵਜੂਦ ਤੇ ਮੇਰੇ ਘਰ ਵਾਲੇ ਨੂੰ ਲੈ ਗਏ ਕਿ ਇਹਨੇ ਦਰਖਾਸਤ ਗਵਾਹੀ ਕਿਉਂ ਦਿੱਤੀ ਆ।
ਉਹ ਗਵਾਹੀ ਸੱਚ ਦੀ ਗਵਾਹੀ ਕਿਉਂ ਦਿੱਤੀ ਇਹਨੇ? ਸੱਚ ਕਿਉਂ ਬੋਲਿਆ?
ਇਹ ਜਿਹੜੀ ਇਹ
ਉਹਨਾਂ ਖੁਦ ਸਾੜੀ ਆ।
ਸਾੜ ਕੇ ਖੁਦ ਤੇ ਨਾ ਇਹਦੇ ਘਰ ਵਾਲੇ ਦਾ ਲਾਉਂਦੇ ਆ।
ਖੁਦ ਸਾੜ ਕੇ ਤੇ ਨਾ ਮੇਰੇ ਘਰ ਵਾਲੇ ਦਾ। ਮੇਰੇ ਬੰਦੇ ਦੀ ਤਾਂ ਗਵਾਹੀ ਹਰ ਕੋਈ ਦੇ ਸਕਦਾ ਕਿਉਂਕਿ ਉਹ ਇਦਾਂ ਦਾ ਇਨਸਾਨ ਹੈਗਾ ਹੀ ਨਹੀਂ ਆ।
ਸਾਰਾ ਵਿਹੜਾ ਸਾਰੇ ਠੱਡੀ, ਇੱਕ ਬੰਦਾ ਵੀ ਉਹਦੇ ਬੰਦੇ ਦੀ ਗਵਾਹੀ ਦੇ ਦੇ ਇੱਥੇ ਤੇ ਫਿਰ ਇੱਕ ਵੀ ਬੰਦਾ ਉਹਦੇ ਨਾਲ ਨਹੀਂ ਹੈਗਾ, ਕਿਉਂਕਿ ਇਹਨੇ ਸਾਰਿਆਂ ਨੂੰ ਆਂਦਾ ਮੈਂ ਇਹਨਾਂ ਚੂੜਿਆਂ ਨੂੰ ਜੁੱਤੀ ਥੱਲੇ ਰੱਖਿਆ, ਉਹ ਵੀ ਇੱਥੇ ਪਰਚਾ ਹੋਣ ਲੱਗਾ ਚੂੜੀਆਂ
ਜੁੱਤੀ ਥੱਲੇ ਰੱਖਿਆ।
ਸਾਰੀ ਵਾਦੀ ਨੂੰ ਆਂਦਾ ਜੁੱਤੀ ਥੱਲੇ ਰੱਖਿਆ, ਕੀ ਜੁੱਤੀ ਥੱਲੇ ਰੱਖਿਆ ਵਾ।
ਆਂਦਾ ਵਾ ਚੂੜਿਆਂ ਨੂੰ ਚੂੜੇ ਆਂਦਾ ਸਾਰਿਆਂ ਚੂੜੇ
ਹਾਂਜੀ, ਮੇਰੇ ਘਰ ਤੇ ਖੁਦ ਤਿੰਨ ਬਾਈਬਲਾਂ ਪਈਆਂ, ਮੈਂ ਕਿਉਂ ਅੱਗ ਲਾਉਣੀ ਮੇਰੇ ਘਰ ਵਾਲੇ ਨੇ?
ਇਹ ਤਾਂ ਮਸੀਹ ਭਾਈ
ਨਾਲੇ ਬਾਈਬਲ ਨੂੰ ਅੱਗ ਲਾ ਕੇ ਕੀ ਫਾਇਦਾ ਸਾਨੂੰ? ਕੁਝ ਮਿਲਣਾ, ਹੱਲ ਹੋਣਾ?
ਇਹ ਤੇ ਆਪ ਖੁਦਾ ਚ ਚੱਲਣ ਡਈ ਚਰਚ ਤੇ ਆਵੇ ਨਾਲ ਹੀ।
ਨਾਲ ਹੀ ਹੈ ਚਰਚ ਤੇ
ਇਹ ਕੈਥੋਲਿਕ ਮਿਸ਼ਨ ਚਰਚ।
ਪਰ ਇਹ ਸੜੀ ਨਹੀਂ, ਸਵੇਰੇ ਨਹੀਂ ਸੜੀ ਨਾ, ਬਾਅਦ ਚ ਡਰਾਮਾ ਰਚਿਆ ਨਾ,
ਕੈਥਲਿਕ।
ਇਹ ਢੋਂਗਬਾਜੀ ਰਚਾਈ ਆ ਉਹਨੂੰ ਸਿਰਫ ਗਵਾਹੀ ਤੋਂ ਉਹਨੂੰ ਹਟਾਉਣ ਵਾਸਤੇ।
ਢੋਂਗਬਾਜੀ ਰਚਾਈ ਸਿਰਫ ਇਹਨਾਂ ਵੀ ਗਵਾਹੀ।
ਕੀ ਹੈ ਮਸਲਾ ਸਾਰਾ?
ਸਭ ਨੂੰ ਜੈ ਮਸੀਹ ਦੀ। ਮੇਰਾ ਨਾਮ ਵਲੈਤ ਮਸੀਹ ਬੰਟੀ ਆ, ਮੈਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਨੈਸ਼ਨਲ ਕੋਆਰਡੀਨੇਟਰ ਹਾਂ। ਅੱਜ ਮੈਨੂੰ ਸਵੇਰੇ ਕੋਈ ਲਗਭਗ 9:30 ਵਜੇ ਦੇ ਕਰੀਬ ਇਸ ਪਿੰਡ ਦੇ ਵਿੱਚੋਂ ਫੋਨ ਆਇਆ ਸੀ ਕਿ ਇੱਥੇ ਇੱਕ ਬੜੀ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ ਕਿ ਪ੍ਰਭੂ ਯਿਸੂ ਮਸੀਹ ਜਿਹੜਾ ਸਾਡਾ ਜਿੰਦਾ ਮੁਕਤੀਦਾਤਾ ਆ, ਜੋ ਸਾਡਾ ਪਵਿੱਤਰ ਬਾਈਬਲ ਆ, ਉਹਦੀ ਜਿਹੜੀ ਇੱਕ ਪੂਰੀ ਅੰਜੀਲ ਜਿਹੜੀ ਆ, ਬਾਈਬਲ ਜਿਹੜੀ ਆ, ਉਹ ਇਸ ਪਿੰਡ ਦੇ ਵਿੱਚ ਕਿਸੇ ਸ਼ਰਾਰਤੀ ਬੰਦੇ ਵੱਲੋਂ ਉਹਨੂੰ ਸਾੜ ਦਿੱਤਾ ਗਿਆ ਵਾ ਅਤੇ ਪੂਰੀ ਦੀ ਪੂਰੀ ਸਾੜ ਦਿੱਤੀ, ਨਾਲ ਉਹਦੇ ਕੁਝ ਪੰਨੇ ਜਿਹੜੇ ਆ ਉਸ ਪਿੰਡ ਦੇ ਵਿੱਚ ਸੜਕ ਦੇ ਉੱਤੇ ਖਿਲਾਰੇ। ਮਨ ਨੂੰ ਇੰਨਾ ਜ਼ਿਆਦਾ ਦੁੱਖ ਲੱਗਾ ਵਾ ਕਿ ਤੁਹਾਨੂੰ ਦੱਸ ਨਹੀਂ ਸਕਦੇ। ਅੱਜ ਅਸੀਂ ਸਭ ਈਸਾਈ ਜਿਹੜੇ ਮਸੀਹ ਲੋਕ, ਪ੍ਰਭੂ ਨੂੰ ਮੰਨਣ ਵਾਲੇ ਲੋਕ ਆ, ਅੱਜ ਅਸੀਂ ਚਰਚਾਂ ਦੇ ਵਿੱਚ ਖਲੋਣ ਵਾਲੇ ਲੋਕ ਆ, ਲੇਕਿਨ ਅੱਜ ਏਡੀ ਮੰਦਭਾਗੀ ਘਟਨਾ ਜਿਹੜੀ ਬੇਅਦਬੀ ਹੋਈ ਆ, ਇਹਦੇ ਨਾਲ ਸਾਡੇ ਜਿਹੜੇ ਦਿਲ ਨੇ ਉਹ ਵਲੂੰਧਰੇ ਗਏ ਆ। ਔਰ ਮੈਂ ਪੰਜਾਬ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਵਾਂ, ਐਸਐਸਪੀ ਅੰਮ੍ਰਿਤਸਰ ਦਿਹਾਤੀ ਦਾ, ਜਿਨ੍ਹਾਂ ਨੂੰ ਮੇਰੇ ਵੱਲੋਂ ਮੈਂ ਜਦੋਂ ਉਹਨਾਂ ਨੂੰ ਇੱਕ ਘਟਨਾ ਦੀ ਜਾਣਕਾਰੀ ਦਿੱਤੀ, ਉਹਨਾਂ ਨੇ ਵਿਦਨ 30 ਮਿੰਟ, 30 ਮਿੰਟਾਂ ਦੇ ਵਿੱਚ ਪੂਰੀ ਕਾਰਵਾਈ ਕਰਕੇ ਇਹ ਜਿਹੜਾ ਇਹ ਸਾਡਾ FIR ਦਰਜ ਕੀਤੀ ਆ ਔਰ ਇਹਦੀ ਜਿਹੜੀ ਤਫਤੀਸ਼ ਸ਼ੁਰੂ ਕਰ ਦਿੱਤੀ ਆ। ਔਰ DSP ਜਿਹੜੇ ਅਟਾਰੀ ਨੇ ਔਰ SHO Lopoke Balkar Singh ji, ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ। ਔਰ ਨਾਲ ਦੀ ਨਾਲ ਮੈਂ ਆਪਣੇ ਸਮੁੱਚੇ ਮਸੀਹ ਸਮਾਜ ਨੂੰ ਪੰਜਾਬ ਦੇ ਵਿੱਚ ਸ਼ਾਂਤੀ ਬਣਾਈ ਰੱਖਣ ਦੀ ਵੀ ਅਪੀਲ ਕਰਦਾ ਵਾਂ, ਕਿਉਂਕਿ ਜਿਹੜੇ ਮਸੀਹ ਲੋਕ ਨੇ ਉਹ ਸ਼ਾਂਤੀ ਨੂੰ ਪਹਿਲ ਦਿੰਦੇ ਨੇ। ਸੋ ਇਹ ਜਿਸ ਨੂੰ ਅਸੀਂ ਮੰਨਦੇ ਹਾਂ ਕਿ ਸਾਡਾ ਪ੍ਰਭੂ ਯਿਸੂ ਮਸੀਹ ਜ਼ਿੰਦਾ ਖੁਦਾ ਆ, ਸਾਨੂੰ ਕਾਨੂੰਨ ਦੇ ਉੱਤੇ ਭਰੋਸਾ ਆ ਔਰ ਅਸੀਂ ਜਾਣਦੇ ਹਾਂ ਕਿ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਵਾ। ਔਰ ਮੈਂ ਨਾਲ ਦੀ ਨਾਲ ਸ਼ਾਂਤੀ ਬਣਾਈ ਰੱਖਣ ਦੀ ਅਪੀਲ ਤਾਂ ਕਰ ਰਿਹਾ ਵਾਂ ਕਿ ਸਾਡਾ ਪ੍ਰਭੂ ਜਿੰਦਾ, ਉਹ ਆਪੇ ਦੋਸ਼ੀ ਨੂੰ ਜਿਹੜਾ ਉਹ ਸਜ਼ਾ ਦੇ ਦੇਗਾ। ਸਾਨੂੰ ਇਸ ਚੀਜ਼ ਦਾ ਇਤਬਾਰ ਆ, ਅਸੀਂ ਇਹ ਯਕੀਨ ਰੱਖਦੇ ਹਾਂ।
ਇਹ ਕਿੱਥੋਂ ਆਈ ਜੀ?
ਇਹ ਅਜੇ ਸਾਨੂੰ ਕੁਝ ਨਹੀਂ ਪਤਾ ਲੱਗਾ ਕਿਉਂਕਿ ਮੈਂ ਵੀ ਹੁਣੇ ਹੀ ਆਇਆ ਵਾਂ ਚਰਚ ਦੇ।
ਚਰਚ ਵੀ ਬਿਲਕੁਲ ਲਾਗੇ ਆ, ਨਾਲ
ਹਾਂ,
ਚਰਚ ਦੇ ਵਿੱਚੋਂ ਕੋਈ ਵੀ ਬਾਈਬਲ ਨਹੀਂ ਲਾਈ,
ਚਰਚ ਦੇ ਗੇਟ ਦੇ ਬਾਹਰ ਹੀ।
ਇਹ ਬੜੀ ਵੱਡੀ ਜਿਹੜੀ ਆ ਸ਼ਰਾਰਤ ਕੀਤੀ ਗਈ ਹੈ ਕਿਸੇ ਬੰਦੇ ਵੱਲੋਂ, ਕੋਈ ਬਾਹਰ ਦਾ ਬੰਦਾ ਆਇਆ ਜਾਂ ਕੋਈ ਪਿੰਡ ਦਾ ਬੰਦਾ ਆਇਆ, ਕਿੰਨੇ ਸ਼ਰਾਰਤ ਕੀਤੀ ਹੈ ਇਹ ਹੁਣ ਜਿਹੜਾ ਤਫਤੀਸ਼ ਮੈਂ ਹੁਣ ਜਿਹੜੀ ਆ, ਕਿਉਂਕਿ ਪੁਲਿਸ ਆਣ ਕੇ ਬਹਿ ਗਈ ਸਾਰੀ ਦਿਹਾਤ ਦੀ ਲੋਪੋਕੇ ਉੱਥੇ ਥਾਣੇ ਦੇ ਵਿੱਚ ਮੈਂ ਜਾ ਰਿਹਾ ਵਾਂ ਆਪਣੇ ਸਾਥੀਆਂ ਦੇ ਨਾਲ।
ਸ਼ਰਾਰਤ ਹੈ।
ਔਰ ਇਹ ਜਿਹੜਾ ਜਿੰਨੇ ਵੀ ਇਹ ਬੇਅਦਬੀ ਕੀਤੀ ਆ, ਅਸੀਂ ਉਹ ਦੋਸ਼ੀ ਨੂੰ ਕਦੀ ਨਹੀਂ ਬਖਸ਼ਾਂਗੇ। ਇਹ ਜਾਣ ਬੁੱਝ ਕੇ ਚਰਚ ਦੇ ਅੱਗੇ ਜਿਹੜੀ ਹੈ ਉਹ ਬਾਈਬਲ ਜਿਹੜੀ ਆ ਉਹ ਸਾੜੀ ਗਈ ਆ, ਦਾ ਬੇਅਦਬੀ ਕੀਤੀ ਗਈ ਆ। ਮੈਂ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਇੱਕ ਬੜੀ ਵੱਡਾ ਪੰਜਾਬ ਦੇ ਵਿੱਚ ਕਾਨੂੰਨ ਨੂੰ ਜਿਹੜਾ ਇਹ ਚੈਲੰਜ ਕੀਤਾ ਗਿਆ ਵਾ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੇ ਵਾਸਤੇ ਇਹ ਕੰਮ ਹੋਇਆ ਵਾ ਕਿ ਜਿਹੜੀ ਅੱਜ ਕੱਲ੍ਹ ਜੋ ਇੱਕ USA ਤੋਂ ਗੁਰਪ੍ਰੀਤ ਸਿੰਘ ਨਾਂ ਦਾ ਬੰਦਾ ਆਣ ਕੇ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰ ਰਿਹਾ ਵਾ, ਉਹ ਬੰਦੇ ਦੇ ਬਿਆਨਾਂ ਦੇ ਕਰਕੇ ਜਾਂ ਉਸ ਬੰਦੇ ਵੱਲੋਂ ਹੋ ਸਕਦਾ ਕਿ ਇਹ ਸ਼ਰਾਰਤ ਕਰਵਾਈ ਗਈ ਹੋਵੇ ਕਿ ਪੰਜਾਬ ਦਾ ਜਿਹੜਾ ਮਾਹੌਲ ਆ ਉਹਨੂੰ ਖਰਾਬ ਕਰ ਦਿੱਤਾ ਜਾਵੇ ਔਰ ਪੰਜਾਬ ਦੀ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਇਹ ਬੜੀ ਵੱਡੀ ਸਾਜ਼ਿਸ਼ ਹੋ ਸਕਦੀ ਆ।
ਇਹ ਜਿਹੜੇ ਦੋ ਬੰਦੇ ਇਹਨਾਂ ਖੜੇ ਵੀ ਆ ਪੁਲਿਸ ਨੇ, ਇਹਨਾਂ ਵਿੱਚ ਕੋਈ ਹੈਗਾ ਕੋਈ ਇਹਨਾਂ ਦਾ ਜਾਣੀ ਕਿ
ਦੇਖੋ, ਇਹ ਸਾਰਾ ਪੁਲਿਸ ਦੀ ਕਾਰਵਾਈ ਹੈ, ਮੈਂ ਚੱਲਿਆ ਜੀ। ਇਹ ਤਾਂ ਪਿੰਡ ਦੇ ਲੋਕਾਂ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੇ ਜਿਨ੍ਹਾਂ ਤੇ ਇਹਨਾਂ ਨੂੰ ਸ਼ੱਕ ਸੀ ਉਹਨਾਂ ਨੂੰ ਉਹ ਲੈ ਗਏ ਆ।
ਠੀਕ ਹੈ ਆਪਣੇ ਕੋਲ?
ਬਿਲਕੁਲ ਸੁਰੱਖਿਅਤ ਆ।
ਉਹ ਬਿਲਕੁਲ ਉਹ ਸੁਰੱਖਿਅਤ ਹੈ ਬਿਲਕੁਲ।
ਜਿਹੜਾ ਬੰਦਾ ਖੜਿਆ ਗਿਆ, ਉਹ ਮਸੀਹ ਨੂੰ ਖੁਦ
ਹਾਂ,
ਨਜਾਇਜ਼ ਗਿਆ ਵਾ, ਉਹ ਨਜਾਇਜ਼ ਗਿਆ ਵਾ।
ਮੰਨਣ ਵਾਲਾ ਨਜਾਇਜ਼ ਆ ਬੰਦਾ, ਉਹਨੂੰ ਉਹਦੇ ਤੇ ਐਵੇਂ ਦੋਸ਼ ਲਾਇਆ ਗਿਆ।
ਇਹ ਜਿਸ ਤਰ੍ਹਾਂ ਕਹਿ ਰਹੇ ਵੀ ਉਹ ਨਜਾਇਜ਼ ਹੈ ਜੀ, ਕੋਈ
ਉਹ ਨਜਾਇਜ਼ ਆ ਕਿਉਂਕਿ ਅਸੀਂ
ਦੇਖੋ ਇਹ ਵੇਖੋ ਪਿੰਡ ਵਾਲਿਆਂ ਦਾ ਹੀ ਆ, ਇਹਨਾਂ ਨੇ ਆਪਣੇ
ਕੋਈ ਲਾਗਤਬਾਜੀ ਇਹਨਾਂ ਦੇ ਕੋਈ
ਇਹ ਇਹਨਾਂ ਦੀ ਲਾਗ ਸਿਰਫ ਉਹਨੇ ਲੜਾਈ ਝਗੜੇ ਕਰਕੇ
ਪਿੰਡ ਦੀ ਹੋ ਸਕਦੀ ਹੈ, ਮੈਂ ਇਹਦੇ ਤੋਂ ਮੈਂ ਨਹੀਂ ਕੁਛ ਕਹਿ
ਇਹਨਾਂ ਦੇ ਵਿੱਚ ਫਸਾਇਆ
ਲਾਗਤਬਾਜੀ ਕਰਕੇ
ਸਕਦਾ
ਗਿਆ।
ਗਵਾਹੀ ਦਿੱਤੀ।
ਕਿਉਂਕਿ ਅਸੀਂ ਬਾਹਰੋਂ ਆਏ ਹਾਂ, ਮੈਂ ਅਜਨਾਲੇ ਤੋਂ ਆਇਆ ਵਾਂ। ਅਸੀਂ ਕਿਉਂਕਿ ਕੌਮ ਦੇ ਆਪਾਂ ਮਸਲਿਆਂ ਦੇ ਵਿੱਚ ਖੜੇ ਰਹਿੰਦੇ ਹਾਂ, ਅਸੀਂ ਇਸ ਲਈ ਇੱਥੇ ਆਏ ਕਿਉਂਕਿ ਇਹ ਸਾਡੇ ਧਰਮ ਦਾ ਮਸਲਾ, ਇਹ ਪਿੰਡ ਦਾ ਮਸਲਾ ਨਹੀਂ ਰਹਿ ਗਿਆ। ਇਹ ਪਵਿੱਤਰ ਬਾਈਬਲ ਦਾ ਸੜਨਾ, ਇਹਦੀ ਬੇਅਦਬੀ ਹੋਣੀ, ਇਹ ਇਹਨਾਂ ਦਾ ਮਾਮਲਾ ਨਹੀਂ ਹੈ ਕਿ ਇੱਥੇ ਲੋਕ ਕ੍ਰਿਸਚਨ ਰਹਿੰਦੇ ਆ ਤੇ ਇਹਨਾਂ ਦੇ ਮਾਮਲਾ ਹੈ। ਇਹ ਸਾਡੇ ਸਮੁੱਚੇ ਧਰਮ ਦਾ ਮਾਮਲਾ ਵਾ। ਇਹਨਾਂ ਦੀ ਇਹਦੇ 'ਚ ਕੋਈ ਮੈਂ ਸਮਝਦਾ ਕਿ ਜ਼ਿੰਮੇਵਾਰੀ ਨਹੀਂ ਬਣਦੀ। ਇਹ ਕੰਮ ਨੂੰ ਅਸੀਂ ਦੇਖ ਰਹੇ ਹਾਂ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇਖ ਰਹੀ ਆ। ਸਾਡੇ ਪ੍ਰਧਾਨ ਸਾਹਿਬ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੀ DGP Punjab ਦੇ ਨਾਲ, ਲਾਅ ਐਂਡ ਆਰਡਰ ਦੇ ਨਾਲ ਗੱਲ ਹੋਈ ਹੈ ਇਸ ਵਿਸ਼ੇ ਦੇ ਉੱਤੇ, ਇਸ ਲਈ ਮੈਂ ਆਇਆ।
ਕਿੰਨੇ ਪੰਨੇ ਆਪਾਂ ਨੂੰ ਜਿਹੜੇ ਉੱਥੋਂ ਮਿਲੇ ਨੇ ਪਾਟੇ ਤੇ ਕੁਛ ਕਿੰਨੀ ਬਾਈਬਲ ਹੋਊਗੀ ਕਿੰਨੀ ਕੁ ਨਾ ਫੁੱਲ ਬਾਈਬਲ?
ਇਹ ਫੁੱਲ ਹੀ ਸਾੜ ਦਿੱਤੀ ਗਈ ਹੈ, ਫੁੱਲ। ਇਹ ਬੜੀ ਕੇ ਤਰੀਕੇ ਨਾਲ ਬੰਦੇ ਨੇ ਸ਼ਰਾਰਤ ਕਰਕੇ ਪਿੰਡ ਵਾਸੀਆਂ ਨੂੰ ਫਸਾਉਣ ਦੇ ਲਈ ਕਹਿ ਲਓ, ਪਿੰਡ ਦੇ ਵਿੱਚ ਮਾਹੌਲ ਖਰਾਬ ਕਰਨ ਲਈ ਕਹਿ ਲਓ, ਇਹ ਕਿਸੇ ਨੇ ਸ਼ਰਾਰਤ ਕੀਤੀ ਆ। ਪੂਰੀ ਜਿਹੜੀ ਪਵਿੱਤਰ ਅੰਜੀਲ ਆ ਉਹਨੂੰ ਸਾੜ ਦਿੱਤਾ ਗਿਆ ਵਾ। ਬੜਾ ਹੀ ਦੁੱਖ ਲੱਗਾ ਵਾ, ਮਨ ਨੂੰ ਇੰਨੀ ਜ਼ਿਆਦਾ ਠੇਸ ਪਹੁੰਚੀ ਆ ਕਿ ਪੰਜਾਬ ਦੀ ਜਿਹੜੀ ਸ਼ਾਂਤੀ ਆ ਉਹ ਕੁਝ ਲੋਕਾਂ ਕੋਲ ਬਰਦਾਸ਼ਤ ਨਹੀਂ ਹੋ ਰਹੀ। ਇਹ ਲੋਕ ਜਿਹੜੇ ਨੇ ਇਹ ਪੰਜਾਬ ਦੇ ਵਿੱਚ ਅੱਗ ਲਾਉਣਾ ਚਾਹੁੰਦੇ ਆ ਔਰ ਮੈਂ ਪੁਲਿਸ ਨੂੰ ਫਿਰ ਇੱਕ ਵਾਰੀ ਐਪਰੀਸ਼ੀਏਟ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹਦੀ ਕਾਰਵਾਈ ਬਹੁਤ ਜਲਦੀ ਕੀਤੀ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਡੀਐਸਪੀ ਗੁਰਿੰਦਰਪਾਲ ਸਿੰਘ, ਅੰਮ੍ਰਿਤਸਰ ਰੂਰਲ। ਅੱਜ ਅੰਮ੍ਰਿਤਸਰ ਰੂਰਲ ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ ਕਿ ਥਾਣਾ ਲੋਪੋਕੇ ਦੇ ਅਧੀਨ ਪੈਂਦੇ ਪਿੰਡ ਮਾਧੋਕੇ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪਵਿੱਤਰ ਬਾਈਬਲ ਦੀ ਬੇਅਦਬੀ ਕੀਤੀ ਗਈ ਹੈ, ਜੋ ਇਸ ਸੂਚਨਾ ਦੇ ਉੱਪਰ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਪੁਲਿਸ ਪਹੁੰਚੀ। ਮੌਕੇ ਤੇ ਮਿਲੇ ਤੱਥਾਂ ਦੇ ਆਧਾਰ ਤੇ ਇਸ ਸੰਬੰਧੀ ਥਾਣਾ ਲੋਪੋਕੇ ਵਿਖੇ ਇੱਕ FIR ਦਰਜ ਕੀਤੀ ਗਈ ਹੈ ਤੇ ਦੋਸ਼ੀਆਂ ਨੂੰ ਵੀ ਕਾਬੂ ਕਰ ਲਿਆ ਗਿਆ ਹੈ।